ਭਾਰਤ ਤੇ ਪਾਕਿਸਤਾਨ ਦੇ ਵਿੱਚ ਚੱਲਦੇ ਤਣਾਅ ਨੂੰ ਦੇਖ ਕੇ ਹੁਣ ਸਾਈਬਰ ਅਟੈਕ ਹੋਣ ਦਾ ਖਤਰਾ ਜਿਹੜਾ ਉਹ ਜਤਾ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਇੰਡੀਆ ਦੇ ਵੱਲੋਂ ਇੱਕ ਅਲਰਟ ਹੈ ਜਿਹੜਾ ਉਹ ਜਾਰੀ ਕੀਤਾ ਗਿਆ। ਉਹਨਾਂ ਦੇ ਦੁਆਰਾ ਕਿਹਾ ਗਿਆ ਕਿ ਪਾਕਿਸਤਾਨ ਹੁਣ ਤੁਹਾਡੇ ਉੱਤੇ ਜਿਹੜਾ ਸਾਈਬਰ ਅਟੈਕ ਕਰ ਸਕਦਾ ਹੈ। ਤਾਂ ਵੱਡੀ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜਿਹੜਾ ਤਣਾਅ ਚੱਲ ਰਿਹਾ ਹੈ, ਇਸ ਨੂੰ ਦੇਖਦੇ ਹੋਏ ਹੁਣ ਪੁਲਿਸ ਦੇ ਵੱਲੋਂ ਇਹ ਅਲਰਟ ਹੈ ਜਿਹੜਾ ਉਹ ਜਾਰੀ ਕੀਤਾ ਗਿਆ। ਲੋਕਾਂ ਨੂੰ ਕਿਹਾ ਗਿਆ ਕਿ ਜੇਕਰ ਤੁਹਾਨੂੰ ਕੋਈ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਮੈਸੇਜ ਕੀਤੇ ਜਾਂਦੇ ਨੇ, ਉਹਨਾਂ ਮੈਸੇਜਾਂ ਨੂੰ ਖੋਲ੍ਹ ਕੇ ਨਾ ਦੇਖੋ, ਕਿਸੇ ਵੀ ਲਿੰਕ ਦੇ ਉੱਤੇ ਕਲਿੱਕ ਜਿਹੜਾ ਨਾ ਕਰੋ। ਤਾਂ ਜੇਕਰ ਤੁਸੀਂ ਉਹਨਾਂ ਦੇ ਵਿੱਚੋਂ ਕਿਸੇ ਵੀ ਲਿੰਕ ਦੇ ਉੱਤੇ ਕਲਿੱਕ ਕਰਦੇ ਹੋ ਤਾਂ ਤੁਹਾਨੂੰ ਜਿਹੜਾ ਖਮਿਆਜਾ ਉਸਦਾ ਭੁਗਤਣਾ ਪੈਣਾ। ਤਾਂ ਵੱਡੀ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸਾਈਬਰ ਅਲਰਟ, ਪਾਕਿਸਤਾਨ ਆਧਾਰਿਤ ਮਾਲਵੇਅਰ ਨੇ ਕਰਤਾ ਤਾਂ ਖਤਰਾ ਜਿਹੜਾ ਵੱਡਾ ਉਹ ਮੰਡਰਾ ਰਿਹਾ। ਪਾਕਿਸਤਾਨ ਆਧਾਰਿਤ ਹੈਕਰਾਂ ਦੁਆਰਾ ਡਾਂਸ ਆਫ ਦਾ ਹਿਲੇਰੀ ਨਾਮ ਦਾ ਇੱਕ ਖਤਰਨਾਕ ਵਾਇਰਸ ਹੈ ਜਿਹੜਾ ਉਹ ਮਾਲਵੇਅਰ ਹੈ, ਉਹ ਫੈਲਾਉਣ ਦਾ ਜਿਹੜਾ ਉਹ ਯਤਨ ਕੀਤਾ ਜਾ ਰਿਹਾ, ਜੋ ਕਿ WhatsApp, Facebook ਅਤੇ ਈਮੇਲ ਰਾਹੀਂ ਭਾਰਤੀ ਵਿਅਕਤੀਆਂ ਨੂੰ ਜਿਹੜਾ ਉਹ ਨਿਸ਼ਾਨਾ ਬਣਾ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਮਾਲਵੇਅਰ ਤੁਹਾਡੀ ਬੈਂਕਿੰਗ ਜਾਣਕਾਰੀ, ਪਾਸਵਰਡ ਅਤੇ ਨਿੱਜੀ ਡਾਟਾ ਚੋਰੀ ਕਰ ਸਕਦਾ ਹੈ ਤੇ ਤੁਹਾਡੀ ਡਿਵਾਈਸ ਦੇ ਰਿਮੋਟ ਕੰਟਰੋਲ ਦੀ ਆਗਿਆ ਵੀ ਹੈ ਜਿਹੜੀ ਉਹ ਲੈ ਸਕਦਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਣਜਾਣ ਲਿੰਕਾਂ ਜਾਂ ਅਣਜਾਣ ਲੋਕਾਂ ਦੇ ਸੁਨੇਹਿਆਂ ਤੇ ਕਲਿੱਕ ਨਾ ਕਰੋ, ਸੁਚੇਤ ਰਹੋ ਤੇ ਸੁਰੱਖਿਅਤ ਰਹੋ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਵਕਤ, ਜਿਹੜਾ ਕਿ ਇਹ ਇੱਕ ਵਾਇਰਸ ਹੈ ਜਿਹੜਾ ਪਾਕਿਸਤਾਨ ਦੇ ਵੱਲੋਂ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪੰਜਾਬ ਪੁਲਿਸ ਇੰਡੀਆ ਦੇ ਵੱਲੋਂ ਜਿਹੜਾ ਸਾਰਿਆਂ ਨੂੰ ਅਲਰਟ ਕੀਤਾ ਗਿਆ ਕਿ ਭਾਈ ਜਿਹੜਾ ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਇਹ ਅਣਬਣ ਹੋਈ ਹੈ, ਇਹ ਜਿਹੜਾ ਵਿਵਾਦ ਪੈਦਾ ਹੋਏ ਨੇ, ਇਸ ਨੂੰ ਦੇਖਦੇ ਹੋਏ ਹੁਣ ਪਾਕਿਸਤਾਨ ਦੇ ਵੱਲੋਂ ਜਿਹੜਾ ਵੱਡਾ ਖਤਰਾ ਉਹ ਸਾਈਬਰ ਅਟੈਕ ਦਾ ਜਿਹੜਾ ਉਹ ਮੰਡਰਾ ਰਿਹਾ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਹੈਕਰ ਬੈਠੇ ਨੇ, ਉਹਨਾਂ ਦੁਆਰਾ ਇੱਕ ਡਾਂਸ ਆਫ ਹਿਲੋਰੀ ਨਾਂ ਦਾ ਵਾਇਰਸ ਹੈ ਜਿਹੜਾ ਉਹ ਭਾਰਤੀ ਲੋਕਾਂ ਦੇ ਵਿੱਚ ਫੈਲਾਇਆ ਜਾ ਰਿਹਾ ਹੈ। ਇਹ ਵਾਇਰਸ ਹੈ ਜਿਹੜਾ ਤੁਹਾਨੂੰ WhatsApp ਦੇ ਜ਼ਰੀਏ, Facebook ਦੇ ਜ਼ਰੀਏ ਜਾਂ ਈਮੇਲ ਦੇ ਜ਼ਰੀਏ ਮੈਸੇਜ ਭੇਜ ਕੇ ਜਿਹੜਾ ਫੈਲਾਉਣ ਦੀ ਕੋਸ਼ਿਸ਼ ਹੈ ਉਹ ਜਾਰੀ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਸੁਚੇਤ ਰਹਿਣ ਦੀ ਤੇ ਸੁਰੱਖਿਅਤ ਰਹਿਣ ਦੀ ਅਪੀਲ ਹੈ ਜਿਹੜੀ ਉਹ ਪੰਜਾਬ ਪੁਲਿਸ ਇੰਡੀਆ ਦੇ ਵੱਲੋਂ ਕੀਤੀ ਗਈ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜਾ ਇਹ ਵਾਇਰਸ ਹੈ, ਇਸ ਦਾ ਨਾਮ ਹੈ ਡਾਂਸ ਆਫ ਦਾ ਹਿਲੇਰੀ, ਜਿਹੜਾ ਕਿ ਲੋਕਾਂ ਨੂੰ ਵਿੱਚ ਫੈਲਾਉਣ ਦੀ ਕੋਸ਼ਿਸ਼ ਪਾਕਿਸਤਾਨ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਇਸ ਟਾਈਮ ਭਾਰਤ ਤੇ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ ਉਹ ਸਹੀ ਨਹੀਂ ਹਨ। ਜੰਗ ਲੱਗੀ ਹੋਈ ਸੀ, ਉਸ ਤੋਂ ਬਾਅਦ ਸੀਜ਼ਫਾਇਰ ਦਾ ਐਲਾਨ ਹੋਇਆ, ਉਸ ਦੀ ਵੀ ਉਲੰਘਣਾ ਪਾਕਿਸਤਾਨ ਵੱਲੋਂ ਕੀਤੀ ਗਈ। ਅੱਜ ਜਿਹੜੀ ਡੀਜੀਐਮਓ ਦੀ ਮੀਟਿੰਗ ਹੈ, ਉਸ ਤੋਂ ਬਾਅਦ ਕੁਝ ਵੱਡਾ ਫੈਸਲਾ ਉਹ ਆ ਸਕਦਾ, ਪਰ ਇਸ ਵਿਚਾਲੇ ਪੰਜਾਬ ਪੁਲਿਸ ਇੰਡੀਆ ਦੇ ਟਵਿੱਟਰ ਹੈਂਡਲ ਦੇ ਉੱਤੇ ਇੱਕ ਪੋਸਟ ਪੈਂਦੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਈ ਸੁਚੇਤ ਰਹੋ, ਪਾਕਿਸਤਾਨ ਹੈ ਜਿਹੜਾ ਉਹ ਡਾਂਸ ਆਫ ਹਿਲੇਰੀ ਨਾਂ ਦਾ ਇੱਕ ਵਾਇਰਸ ਹੈ ਜਿਹੜਾ ਉਹ ਭਾਰਤ ਦੇ ਲੋਕਾਂ ਦੇ ਵਿੱਚ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ। ਜਿੰਨੇ ਪਾਕਿਸਤਾਨ ਦੇ ਵਿੱਚ ਹੈਕਰ ਬੈਠੇ ਨੇ, ਉਹ ਤੁਹਾਨੂੰ WhatsApp ਜਰੀਏ, Facebook ਜਰੀਏ ਜਾਂ ਈਮੇਲ ਜਰੀਏ ਇੱਕ ਮੈਸੇਜ ਭੇਜਣਗੇ। ਉਸ ਮੈਸੇਜ ਦੇ ਉੱਤੇ ਤੁਸੀਂ ਕਲਿੱਕ ਨਹੀਂ ਕਰਨਾ, ਉਸ ਲਿੰਕ ਨੂੰ ਨਹੀਂ ਖੋਲ੍ਹਣਾ। ਜੇਕਰ ਤੁਸੀਂ ਉਸ ਮੈਸੇਜ ਨੂੰ ਜਾਂ ਉਸ ਲਿੰਕ ਨੂੰ ਖੋਲ੍ਹ ਕੇ ਦੇਖਦੇ ਹੋ ਤਾਂ ਇਸ ਦਾ ਖਮਿਆਜਾ ਜਿਹੜਾ ਤੁਹਾਨੂੰ ਭੁਗਤਣਾ ਪੈ ਸਕਦਾ। ਉਹ ਤੁਹਾਡੀ ਡਿਵਾਈਸ ਦਾ ਰਿਮੋਟ ਕੰਟਰੋਲ ਆਪਣੇ ਹੱਥ ਵਿੱਚ ਲੈ ਲੈਣਗੇ ਜਾਂ ਫਿਰ ਬੈਂਕਿੰਗ ਦੇ ਜਿੰਨੇ ਤੁਹਾਡੇ ਪੈਸੇ ਨੇ ਉਹਨਾਂ ਨੂੰ ਤੁਹਾਡੇ ਬੈਂਕ ਖਾਤੇ ਖਾਲੀ ਕਰਨ ਦੇ ਵਿੱਚ ਹੈ ਜਿਹੜੀ ਉਹ ਦੇਰ ਨਹੀਂ ਲੱਗਣੀ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਾਈਬਰ ਅਲਰਟ ਹੈ ਜਿਹੜਾ ਉਹ ਕੀਤਾ ਗਿਆ। ਪਾਕਿਸਤਾਨ ਦੇ ਆਧਾਰਿਤ ਮਾਲਵੇਅਰ ਖਤਰਾ ਜਿਹੜਾ ਉਹ ਕਿਹਾ ਗਿਆ। ਪਾਕਿਸਤਾਨ ਆਧਾਰਿਤ ਹੈਕਰਾਂ ਦੁਆਰਾ ਡਾਂਸ ਆਫ ਹਿਲੋਰੀ ਨਾਮਕ ਇੱਕ ਖਤਰਨਾਕ ਵਾਇਰਸ ਫੈਲਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ, ਜੋ WhatsApp, Facebook ਅਤੇ ਈਮੇਲ ਰਾਹੀਂ ਭਾਰਤੀ ਵਿਅਕਤੀਆਂ ਨੂੰ ਨਿਸ਼ਾਨਾ ਜਿਹੜਾ ਉਹ ਬਣਾ ਰਿਹਾ। ਤਾਂ ਇਸ ਨੂੰ ਲੈ ਕੇ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ। ਇਹ ਜਿਹੜਾ ਮਾਲਵੇਅਰ ਹੈ ਤੁਹਾਡੀ ਬੈਂਕਿੰਗ ਜਾਣਕਾਰੀ, ਪਾਸਵਰਡ, ਨਿੱਜੀ ਡਾਟਾ ਚੋਰੀ ਕਰ ਸਕਦਾ ਤੇ ਤੁਹਾਡੀ ਡਿਵਾਈਸ ਦੇ ਰਿਮੋਟ ਕੰਟਰੋਲ ਦੀ ਜਿਹੜੀ ਪਰਮਿਸ਼ਨ ਹੈ ਉਹ ਵੀ ਉਹ ਲੈ ਸਕਦਾ। ਤਾਂ ਤੁਹਾਨੂੰ ਕਿਹਾ ਗਿਆ ਕਿ ਭਾਈ ਤੁਸੀਂ ਕਿਸੇ ਵੀ ਅਣਜਾਣ ਲਿੰਕ ਦੇ ਉੱਤੇ ਕਲਿੱਕ ਨਹੀਂ ਕਰਨਾ, ਕਿਸੇ ਵੀ ਅਣਜਾਣ ਲੋਕਾਂ ਦੇ ਸੁਨੇਹਿਆਂ ਦੇ ਉੱਤੇ ਜਿਹੜਾ ਜਿਹੜੇ ਮੈਸੇਜ ਕਰਦੇ ਨੇ ਉਹਨਾਂ ਨੂੰ ਖੋਲ੍ਹ ਕੇ ਨਹੀਂ ਦੇਖਣਾ। ਤਾਂ ਤੁਹਾਨੂੰ ਕਿਹਾ ਗਿਆ ਸੁਚੇਤ ਰਹੋ ਤੇ ਸੁਰੱਖਿਅਤ ਰਹੋ। ਜੇਕਰ ਤੁਹਾਨੂੰ ਕਿਸੇ ਅਣਜਾਣ ਨੰਬਰ ਦੇ ਉੱਤੋਂ ਕੋਈ ਮੈਸੇਜ ਆਉਂਦਾ, ਉਸ ਦੇ ਵਿੱਚ ਕੋਈ ਲਿੰਕ ਆਉਂਦਾ, ਉਸ ਨੂੰ ਖੋਲ੍ਹ ਕੇ ਆ ਜਿਹੜਾ ਉਹ ਨਹੀਂ ਦੇਖਣਾ। ਤਾਂ ਜੇ ਇਹ ਜਿਹੜਾ ਵਾਇਰਸ ਹੈ, ਇਹ ਜਿਹੜਾ ਮੈਸੇਜ ਹੈ, ਇਹ ਲੋਕਾਂ ਨੂੰ WhatsApp ਜਰੀਏ, Facebook ਜਰੀਏ, ਈਮੇਲ ਦੇ ਰਾਹੀਂ ਭੇਜਿਆ ਜਾ ਰਿਹਾ। ਅਣਜਾਣੇ ਜਾਣੇ ਵਿੱਚ ਲੋਕ ਨੇ ਜਿਹੜੇ ਇਸ ਮੈਸੇਜ ਨੂੰ ਖੋਲ੍ਹ ਕੇ ਦੇਖ ਰਹੇ ਨੇ, ਉਹਨਾਂ ਦੇ ਉੱਤੇ ਭਾਰੀ ਜਿਹੜੀ ਉਹ ਪਰੇਸ਼ਾਨੀ ਖੜੀ ਹੋ ਰਹੀ ਹੈ, ਕਿਉਂਕਿ ਇਸ ਵਾਇਰਸ ਦੇ ਜ਼ਰੀਏ ਬੈਂਕ ਖਾਤੇ ਖਾਲੀ ਕੀਤੇ ਜਾ ਰਹੇ ਨੇ, ਤੁਹਾਡੇ ਫੋਨ ਦਾ ਜਿਹੜਾ ਪਰਸਨਲ ਤੁਹਾਡਾ ਡਾਟਾ ਉਹ ਚੋਰੀ ਕੀਤਾ ਜਾ ਰਿਹਾ, ਤੁਹਾਡੇ ਫੋਨ ਦਾ ਜਿਹੜਾ ਕੰਟਰੋਲ ਹੈ ਸਾਰਾ ਅਸੈਸ ਉਹਨਾਂ ਦੇ ਕੋਲ ਉਹ ਚਲਾ ਜਾਂਦਾ। ਤਾਂ ਪੰਜਾਬ ਪੁਲਿਸ ਇੰਡੀਆ ਦੇ ਟਵਿੱਟਰ ਹੈਂਡਲ ਦੇ ਉੱਤੇ ਇੱਕ ਪੋਸਟ ਪਾ ਕੇ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ। ਉਹਨਾਂ ਨੂੰ ਕਿਹਾ ਗਿਆ ਸੁਚੇਤ ਰਹੋ, ਸੁਰੱਖਿਅਤ ਰਹੋ, ਕਿਸੇ ਵੀ ਅਣਜਾਣ ਵਿਅਕਤੀ ਵੱਲੋਂ ਕੀਤੇ ਗਏ ਮੈਸੇਜ ਨੂੰ ਖੋਲ੍ਹ ਕੇ ਨਾ ਦੇਖੋ, ਕਿਸੇ ਵੀ ਲਿੰਕ ਦੇ ਉੱਤੇ ਕਲਿੱਕ ਹੈ ਜਿਹੜਾ ਉਹ ਨਾ ਕੀਤਾ ਜਾਵੇ।